ਜੱਸੇ ਦੀ ਘਰਵਾਲੀ ਦੇ ਬਾਹਰ ਕਿਸੇ ਗੈਰ ਮਰਦ ਨਾਲ ਸੰਬੰਧ ਬਣੇ ਹੋਏ ਸਨ। ਜਦੋਂ ਜੱਸੇ ਨੂੰ ਆਪਣੀ ਘਰਵਾਲੀ ਦੇ ਇਹਨਾਂ ਸੰਬੰਧਾਂ ਬਾਰੇ ਪਤਾ ਲੱਗਦਾ ਹੈ ਤਾਂ ਉਹ ਆਪਣੀ ਘਰਵਾਲੀ ਤੇ ਉਸ ਬੰਦੇ ਨੂੰ ਜਾਨੋਂ ਮਾਰ ਦਿੰਦਾ ਹੈ। ਪੁਲਿਸ ਦੁਆਰਾ ਜਾਂਚ ਪੜਤਾਲ ਵਿੱਚ ਜੱਸੇ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਦੂਜੇ ਪਾਸੇ ਜੱਸੇ ਦੇ ਸਹੁਰੇ ਘਰ ਵਾਲੇ ਜੱਸੇ ਨੂੰ ਜਾਨੋਂ ਮਾਰ ਕੇ ਆਪਣੀ ਧੀ ਦੇ ਕਤਲ ਦਾ ਬਦਲਾ ਲੈਣਾ ਚਾਹੁੰਦੇ ਸਨ। ਆਪਣੀ ਘਰਵਾਲੀ ਦੇ ਕਤਲ ਦੇ ਕੇਸ ਵਿੱਚ ਜੱਸੇ ਨੂੰ 25 ਸਾਲਾਂ ਦੀ ਜੇਲ੍ਹ ਹੁੰਦੀ ਹੈ। ਜੇਲ੍ਹ ਵਿੱਚ ਉਸ ਦੇ ਕਹਿੰਦੇ ਕਹਾਉਂਦੇ ਨਸ਼ੇੜੀਆਂ ਅਤੇ ਗੁੰਡਿਆਂ ਨਾਲ ਸੰਬੰਧ ਬਣ ਜਾਂਦੇ ਹਨ। ਜੇਲ੍ਹ ਜਾਣ ਤੋਂ ਪਹਿਲਾਂ ਵੀ ਉਸ ਦੇ ਕਈ ਲੀਡਰਾਂ ਨਾਲ ਸੰਬੰਧ ਸਨ। ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਜੱਸਾ ਆਪਣੇ ਉੱਪਰ ਚੱਲਦੇ ਸਾਰੇ ਪਰਚੇ ਤੇ ਕੇਸ ਰੱਦ ਕਰਵਾ ਦਿੰਦਾ ਹੈ। ਮਨਜੀਤ ਦੀ ਭੈਣ ਵੀਰਾਂ ਉੱਪਰ ਜੱਸੇ ਦਾ ਦਿਲ ਆ ਜਾਂਦਾ ਹੈ। ਜੱਸਾ ਵੀਰਾਂ ਨਾਲ ਆਪਣੀ ਗੱਲਬਾਤ ਸ਼ੁਰੂ ਕਰਦਾ ਹੈ, ਪਰ ਵੀਰਾਂ ਜੱਸੇ ਦਾ ਮੂੰਹ ਸੁੰਘ ਕੇ ਪਾਸਾ ਵੱਟ ਲੈਂਦੀ ਹੈ। ਦੂਜੇ ਪਾਸੇ ਜੱਸਾ ਰਾਜਨੀਤੀ ਵਿੱਚ ਹੱਥ ਮਾਰਦਾ ਹੈ, ਕਿਉਂਕਿ ਉਸ ਦੀ ਕੁਝ ਵੱਡੇ ਲੀਡਰਾਂ ਨਾਲ ਉੱਠਣੀ ਬੈਠਣੀ ਸੀ। ਇਸ ਲਈ ਉਸ ਨੂੰ ਚੋਣ ਲੜਨ ਲਈ ਵੀ ਟਿਕਟ ਮਿਲ ਜਾਂਦੀ ਹੈ। ਚੋਣਾਂ ਵਿੱਚ ਜਿੱਤ ਕੇ ਜੱਸਾ ਆਪਣੇ ਸ਼ਹਿਰ ਦਾ ਪ੍ਰਧਾਨ ਬਣ ਜਾਂਦਾ ਹੈ। ਕੁਝ ਹੀ ਸਮੇਂ ਵਿੱਚ ਜੱਸਾ ਰਾਜਨੀਤੀ ਵਿੱਚ ਆਪਣਾ ਕਾਫੀ ਨਾਮ ਕਮਾ ਲੈਂਦਾ ਹੈ। ਰਾਜਨੀਤੀ ਵਿੱਚ ਉਸ ਨੂੰ ਪੈਸੇ ਦੀ ਕੋਈ ਕਮੀ ਨਹੀਂ ਸੀ। ਹੁਣ ਘਰ ਦੇ ਬਾਹਰ ਜੱਸੇ ਦਾ ਨਾਮ ਤੇ ਰੁਤਬਾ ਹੀ ਵੇਖਣ ਨੂੰ ਮਿਲਦਾ ਸੀ। ਜੱਸੇ ਕੋਲ ਸਭ ਕੁਝ ਹੋਣ ਦੇ ਬਾਅਦ ਵੀ ਉਸ ਨੂੰ ਵੀਰਾਂ ਦੀ ਕਮੀ ਮਹਿਸੂਸ ਹੁੰਦੀ ਸੀ। ਜੱਸਾ ਚਾਹੁੰਦਾ ਸੀ ਕਿ ਕਿਸੇ ਵੀ ਸੂਰਤ ਵਿੱਚ ਵੀਰਾਂ ਜੱਸੇ ਦੀ ਹੋ ਜਾਵੇ। ਜੱਸੇ ਦੇ ਨਾਮ ਦੇ ਨਾਲ-ਨਾਲ ਉਸ ਦੇ ਵੈਰੀ ਵੀ ਵੱਧਦੇ ਜਾ ਰਹੇ ਸੀ। ਜੱਸਾ ਵੀਰਾਂ ਨੂੰ ਪਾਉਣ ਲਈ ਆਪਣੇ ਭਾਈ ਜੀਤੂ ਖਿਲਾਫ ਚਾਲਾਂ ਚੱਲ ਰਿਹਾ ਸੀ। ਪਹਿਲਾਂ ਜੱਸਾ ਆਪਣੇ ਭਾਈ ਜੀਤੂ ਨੂੰ ਮਰਵਾਉਣ ਬਾਰੇ ਸੋਚਦਾ ਹੈ, ਫਿਰ ਉਹ ਇਹ ਸੋਚ ਕੇ ਰੁਕ ਜਾਂਦਾ ਹੈ ਕਿ ਜੇਕਰ ਇਸ ਮਾਮਲੇ ਦਾ ਉਸ ਦੇ ਵੈਰੀਆਂ ਨੂੰ ਪਤਾ ਚੱਲ ਗਿਆ ਤਾਂ ਉਹਨਾਂ ਨੇ ਮੈਨੂੰ ਇਸ ਮਾਮਲੇ ਵਿੱਚ ਫਸਾ ਕੇ ਮੈਨੂੰ ਮਾਰ ਪਾ ਦੇਣੀ ਹੈ। ਇਸ ਲਈ ਜੱਸਾ ਜੀਤੂ ਨੂੰ ਨਸ਼ੇ ਦਾ ਆਦੀ ਬਣਾਉਣ ਬਾਰੇ ਸੋਚਦਾ ਹੈ। ਜੱਸੇ ਦੀ ਸੋਚ ਸੀ ਕਿ ਜਦੋਂ ਜੀਤੂ ਕਮਜ਼ੋਰ ਹੋਵੇਗਾ ਤਾਂ ਜੱਸਾ ਵੀਰਾਂ ਦਾ ਮਾੜੇ ਸਮੇਂ ਵਿੱਚ ਉਸ ਦਾ ਸਹਾਰਾ ਬਣ ਕੇ ਉਸ ਨੂੰ ਪਾ ਲਵੇਗਾ। ਜੱਸਾ ਆਪਣੇ ਨਸ਼ੇੜੀ ਯਾਰਾਂ ਨੂੰ ਜੀਤੂ ਕੋਲ ਭੇਜ ਦਿੰਦਾ ਹੈ ਤਾਂ ਕਿ ਜੀਤੂ ਉਹਨਾਂ ਨਾਲ ਰਹਿ ਕੇ ਨਸ਼ੇ ਦਾ ਆਦੀ ਹੋ ਜਾਵੇ। ਜੱਸੇ ਦੇ ਨਸ਼ੇੜੀ ਯਾਰ ਜੱਸੇ ਦੁਆਰਾ ਖੇਡੀ ਚਾਲ ਮੁਤਾਬਕ ਜੀਤੂ ਦੇ ਯਾਰ ਬਣ ਕੇ ਕੁਝ ਸਮੇਂ ਵਿੱਚ ਉਸ ਨੂੰ ਨਸ਼ੇ ਦਾ ਆਦੀ ਕਰ ਦਿੰਦੇ ਹਨ। ਹੌਲੀ-ਹੌਲੀ ਵੀਰਾਂ ਨੂੰ ਵੀ ਪਤਾ ਚੱਲ ਜਾਂਦਾ ਹੈ ਕਿ ਜੀਤੂ ਨਸ਼ੇ ਕਰਨ ਲੱਗ ਪਿਆ ਹੈ, ਪਰ ਵੀਰਾਂ ਨੂੰ ਇਹ ਨਹੀਂ ਪਤਾ ਸੀ ਕਿ ਇਸ ਦੇ ਪਿੱਛੇ ਜੱਸੇ ਦੀ ਚਾਲ ਹੈ। ਵੀਰਾ ਜੀਤੂ ਦੀ ਇਸ ਨਸ਼ੇ ਦੀ ਲਤ ਛੁਡਵਾਉਣ ਲਈ ਉਸ ਨੂੰ ਬਹੁਤ ਸਮਝਾਉਂਦੀ, ਪਰ ਉਹ ਵੀਰਾਂ ਦੀ ਇੱਕ ਨਾ ਸੁਣਦਾ।
ਸਗੋਂ ਉਸ ਨੂੰ ਮਾਰਨ ਕੁੱਟਣ ਲੱਗਦਾ ਹੈ। ਇਸੇ ਤਰ੍ਹਾਂ ਜੀਤੂ ਤੇ ਵੀਰਾਂ ਵਿਚਕਾਰ ਫਰਕ ਪੈਣੇ ਸ਼ੁਰੂ ਹੋ ਜਾਂਦੇ ਹਨ, ਕਿਉਂਕਿ ਜੀਤੂ ਤੇ ਜੱਸਾ ਅਲੱਗ-ਅਲੱਗ ਰਹਿੰਦੇ ਸਨ। ਇਸ ਕਰਕੇ ਵੀਰਾਂ ਦਾ ਦੁੱਖ ਸੁਣਨ ਵਾਲਾ ਕੋਈ ਵੀ ਨਹੀਂ ਸੀ। ਜੀਤੂ ਨੇ ਹੁਣ ਕੰਮ ਧੰਦਾ ਕਰਨਾ ਵੀ ਬੰਦ ਕਰ ਦਿੱਤਾ ਸੀ। ਇਸ ਲਈ ਹੁਣ ਵੀਰਾਂ ਕੋਲ ਰੋਟੀ ਪਕਾਉਣ ਲਈ ਆਟਾ ਤੱਕ ਵੀ ਨਹੀਂ ਸੀ। ਇਸ ਵਕਤ ਜੱਸਾ ਵੀਰਾਂ ਵੱਲ ਮਦਦ ਲਈ ਹੱਥ ਵਧਾਉਂਦਾ ਹੈ। ਜੱਸਾ ਵੀਰਾਂ ਦੇ ਮਾੜੇ ਸਮੇਂ ਵਿੱਚ ਸਹਾਰਾ ਬਣਦਾ ਹੈ। ਇਸ ਲਈ ਵੀਰਾਂ ਸਭ ਕੁਝ ਭੁੱਲ ਭੁਲਾ ਕੇ ਉਸ ਉੱਪਰ ਭਰੋਸਾ ਕਰ ਲੈਂਦੀ ਹੈ। ਪਰ ਵੀਰਾਂ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਉਸ ਦੇ ਘਰ ਦੇ ਇੰਨੇ ਹਾਲਾਤਾਂ ਪਿੱਛੇ ਜੱਸੇ ਦਾ ਹੱਥ ਸੀ। ਜੱਸਾ ਰਾਜਨੀਤੀ ਵਿੱਚ ਅਜਿਹੀਆਂ ਹੀ ਚਾਲਾਂ ਚੱਲਦਾ ਰਹਿੰਦਾ ਸੀ। ਇਸ ਲਈ ਉਸ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਕਿਹੜਾ ਇਨਸਾਨ ਕਦੋਂ ਕਿਸ ਇਨਸਾਨ ਉੱਪਰ ਭਰੋਸਾ ਕਰਦਾ ਹੈ। ਜੀਤੂ ਦੀ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੋ ਜਾਂਦੀ ਹੈ। ਹੁਣ ਵੀਰਾਂ ਦੀ ਆਖਰੀ ਉਮੀਦ ਵੀ ਟੁੱਟ ਚੁੱਕੀ ਸੀ। ਇੱਥੇ ਜੱਸਾ ਜਿੱਤ ਚੁੱਕਿਆ ਸੀ ਤੇ ਵੀਰਾਂ ਹਾਰ ਚੁੱਕੀ ਸੀ। ਵੀਰਾਂ ਦੀ ਆਪਣੀ ਸੱਸ ਨਾਲ ਵੀ ਬਿਲਕੁਲ ਨਹੀਂ ਬਣਦੀ ਸੀ। ਇਸ ਲਈ ਉਹ ਹੁਣ ਬਿਲਕੁਲ ਇਕੱਲੀ ਰਹਿ ਚੁੱਕੀ ਸੀ। ਜੱਸਾ ਵੀਰਾਂ ਨੂੰ ਅਪਣਾਉਣ ਲਈ ਤਿਆਰ ਸੀ, ਪਰ ਵੀਰਾਂ ਇਸ ਲਈ ਰਾਜ਼ੀ ਨਹੀਂ ਸੀ। ਕੁਝ ਸਮਾਂ ਵੀਰਾਂ ਜੱਸੇ ਦੇ ਨਾਲ ਰਹਿੰਦੀ ਹੈ, ਪਰ ਆਖਿਰ ਵਿੱਚ ਜਦੋਂ ਵੀਰਾਂ ਨੂੰ ਪਤਾ ਚੱਲਦਾ ਹੈ ਕਿ ਜੀਤੂ ਦੀ ਮੌਤ ਅਤੇ ਉਸ ਦੇ ਇਹਨਾਂ ਹਾਲਾਤਾਂ ਦਾ ਇੱਕੋ ਇੱਕ ਕਾਰਨ ਸਿਰਫ ਜੱਸਾ ਹੈ, ਤਾਂ ਵੀਰਾਂ ਜੱਸਾ ਤੋਂ ਬਦਲਾ ਲੈਣ ਬਾਰੇ ਸੋਚਦੀ ਹੈ। ਜੱਸੇ ਤੋਂ ਆਪਣਾ ਬਦਲਾ ਲੈਣ ਲਈ ਇੱਕ ਵਾਰ ਤਾਂ ਵੀਰਾਂ ਜੱਸੇ ਨੂੰ ਆਪਣਾ ਸਭ ਕੁਝ ਸੌਂਪ ਦਿੰਦੀ ਹੈ। ਦੂਜੇ ਪਾਸੇ ਜੱਸੇ ਨੂੰ ਵੀਰਾਂ ਦੀ ਮਾਂ ਦੇ ਕਾਲੇ ਕਾਰਨਾਮਿਆਂ ਬਾਰੇ ਸਭ ਕੁਝ ਪਤਾ ਚੱਲ ਜਾਂਦਾ ਹੈ ਕਿ ਕਿਸ ਤਰ੍ਹਾਂ ਵੀਰਾਂ ਦੀ ਮਾਂ ਵੱਡੇ ਲੀਡਰਾਂ ਨੂੰ ਕੁੜੀਆਂ ਸਪਲਾਈ ਕਰਦੀ ਹੈ। ਜੱਸੇ ਕੋਲ ਵੀਰਾਂ ਦੀ ਮਾਂ ਦੀ ਇੱਕ ਵੱਡੇ ਲੀਡਰ ਨਾਲ ਅਸ਼ਲੀਲ ਵੀਡੀਓ ਹੁੰਦੀ ਹੈ, ਜੋ ਕਿ ਉਹ ਵੀਰਾਂ ਨੂੰ ਵੀ ਦਿਖਾਉਂਦਾ ਹੈ। ਜੱਸਾ ਵੱਡੀਆਂ ਚੋਣਾਂ ਲੜਨ ਲਈ ਚੋਣਾਂ ਵਿੱਚ ਖੜਾ ਹੁੰਦਾ ਹੈ। ਉਸ ਦੇ ਵਿਰੋਧ ਵਿੱਚ ਦੂਜੀ ਪਾਰਟੀ ਦਾ ਜੋ ਮੈਂਬਰ ਚੋਣਾਂ ਲੜਨ ਲਈ ਖੜਾ ਹੋਇਆ ਸੀ, ਉਸ ਦੇ ਵੀਰਾਂ ਦੀ ਮਾਂ ਦੇ ਨਾਲ ਸੰਬੰਧ ਬਣੇ ਹੋਏ ਸਨ, ਜਿਸ ਦੀਆਂ ਅਸ਼ਲੀਲ ਵੀਡੀਓ ਜੱਸੇ ਕੋਲ ਸਨ। ਚੋਣਾਂ ਵਿੱਚ ਜੱਸਾ ਉਸ ਨੂੰ ਹਰਾਉਣ ਲਈ ਇਹ ਵੀਡੀਓ ਹਥਿਆਰ ਦੇ ਰੂਪ ਵਿੱਚ ਵਰਤਦਾ ਹੈ। ਜੱਸਾ ਆਪਣੇ ਯਾਰਾਂ ਦੋਸਤਾਂ ਤੋਂ ਇਹ ਵੀਡੀਓ ਨੈੱਟ ਉੱਪਰ ਪਵਾ ਦਿੰਦਾ ਹੈ, ਜਿਸ ਦੇ ਨਤੀਜੇ ਵਜੋਂ ਜੱਸਾ ਚੋਣਾਂ ਵਿੱਚ ਜਿੱਤ ਜਾਂਦਾ ਹੈ ਤੇ ਦੂਜੀ ਪਾਰਟੀ ਦਾ ਮੈਂਬਰ ਹਾਰ ਜਾਂਦਾ ਹੈ। ਨਾਲ ਹੀ ਨਾਲ ਇਸ ਵੀਡੀਓ ਕਰਕੇ ਵੀਰਾਂ ਦੀ ਮਾਂ ਫਾਹਾ ਲੈ ਕੇ ਆਤਮ ਹੱਤਿਆ ਕਰ ਲੈਂਦੀ ਹੈ। ਜੱਸੇ ਨੇ ਸ਼ਤਰੰਜ ਦੇ ਖੇਡ ਵਾਂਗ ਇੱਕੋ ਚਾਲ ਵਿੱਚ ਸਾਰੇ ਪਿਆਦਿਆਂ ਨੂੰ ਮੈਦਾਨ ਤੋਂ ਬਾਹਰ ਕਰ ਦਿੱਤਾ ਸੀ। ਵੀਰਾਂ ਦੀ ਮਾਂ ਦੇ ਮਰਨ ਤੋਂ ਬਾਅਦ ਮਨਜੀਤ ਦੇ ਘਰ ਲਈ ਵੀਰਾਂ ਤੇ ਮਨਜੀਤ ਵਿਚਕਾਰ ਲੜਾਈ ਹੁੰਦੀ ਹੈ। ਮਨਜੀਤ ਦੇ ਪਿਓ ਦੇ ਨਾਮ ਜੋ ਜ਼ਮੀਨ ਸੀ, ਉਹ ਮਨਜੀਤ ਦੇ ਪਿਓ ਨੇ ਜਿਉਂਦੇ ਜੀ ਹੀ ਮਨਜੀਤ ਦੇ ਨਾਮ ਲਿਖਾ ਦਿੱਤੀ ਸੀ, ਪਰ ਇਸ ਗੱਲ ਦਾ ਨਾ ਤਾਂ ਮਨਜੀਤ ਨੂੰ ਪਤਾ ਸੀ ਤੇ ਨਾ ਹੀ ਵੀਰਾਂ ਨੂੰ ਪਤਾ ਸੀ। ਦੂਜੇ ਪਾਸੇ ਵੀਰਾਂ ਦੀ ਮਾਂ ਨੇ ਜੋ ਪੂੰਜੀ ਕਮਾਈ ਸੀ, ਉਹ ਸਾਰੀ ਵੀਰਾਂ ਲੈ ਚੁੱਕੀ ਸੀ। ਵੀਰਾਂ ਮਨਜੀਤ ਨੂੰ ਮਰਵਾ ਕੇ ਉਸ ਦੀ ਸਾਰੀ ਜਾਇਦਾਦ ਆਪਣੇ ਹੱਕ ਵਿੱਚ ਕਰਨਾ ਚਾਹੁੰਦੀ ਸੀ। ਇਸ ਲਈ ਉਹ ਜੱਸੇ ਦਾ ਸਹਾਰਾ ਲੈਂਦੀ ਹੈ। ਮਨਜੀਤ ਦਾ ਅੱਧੀ ਰਾਤ ਨੂੰ ਜੋ ਐਕਸੀਡੈਂਟ ਹੋਇਆ ਸੀ, ਉਸ ਪਿੱਛੇ ਵੀਰਾਂ ਦਾ ਹੀ ਹੱਥ ਸੀ।